ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਮਾਰਕੀਟ ਦੇ ਵਿੱਚ ਇੱਕ ਹੀ ਦੁਕਾਨ ਓਪਨ ਆ, ਉਹ ਵੀ ਆਪਣੀ।
ਅਸੀਂ ਤਾਂ ਜਾਣਾ ਹੈ, ਅਸੀਂ ਤਾਂ ਜਾਣਾ ਹੈ। ਮੈਂ ਕਿਹਾ ਫਿਰ ਤੁਸੀਂ ਚਲੇ ਹੀ ਜਾਓ ਫਿਰ, ਹਨਾ ਵੀ।
ਨਹੀਂ, ਉਹ ਸੰਦੀਪ ਨੇ ਵੇਖਿਆ ਭਾਜੀ।
ਮੈਂ ਵੀ ਕਿਹਾ ਤਾਂ ਫਿਰ ਠੀਕ ਹੈ, ਫਿਰ ਜਾਓ।
ਲਾਈਟਾਂ ਦਾ ਟਾਈਮ ਹੁੰਦਾ ਹੁਣ।
ਲੈ ਵੀ ਮਿੱਤਰੋ, ਪਹੁੰਚ ਗਏ ਆ ਹੁਣ ਆਪਣੇ ਰੂਮ 'ਚ ਇੱਥੇ ਹੀ ਫੇਰ। ਤਾਂ ਹੁਣ ਇਸ ਤੋਂ ਅੱਗੇ ਦੇਖੋ ਕਿੱਧਰ ਨੂੰ ਜਾਂਦੇ ਆ।
ਇਹ ਆਪਾਂ ਕਿੱਦਣ ਆਏ ਇੱਥੇ? ਪਰਸੋਂ ਆਏ ਨਾ?
ਪਰਸੋਂ ਆਏ ਹਾਂ, ਪਰਸੋਂ। ਆਹੋ, ਖਾਪੜ ਖੜੀ ਚੌਥ ਆਏ ਆ ਕਿ ਨਹੀਂ?
ਨਹੀਂ, ਪਰਸੋਂ।
ਨਹੀਂ, ਅੰਮ੍ਰਿਤਸਰ, ਅੰਮ੍ਰਿਤਸਰ, ਅੰਮ੍ਰਿਤਸਰ ਮੈਂ ਕਹਿਣਾ ਪਿਆ, ਅਸੀਂ ਚੌਥ ਆਏ
ਪਰਸੋਂ ਚੌਥ।
ਦੋ ਇਕੱਠੇ ਮੱਛਰ।
ਹਾਂ। ਹਾਂ, ਮਾਰਤੇ। ਆਹੋ, ਮੱਛਰ ਤੁਹਾਡੇ ਵੀ ਇੱਧਰ ਬੜਾ ਨਾ। ਡੇਂਗੂ ਹੈ ਇੱਧਰ ਕਿ ਨਹੀਂ?
ਇਸ ਟਾਈਮ ਨਹੀਂ, ਡੇਂਗੂ ਨਹੀਂ ਹੁੰਦਾ।
ਡੇਂਗੂ ਹੈ ਭਲਾ ਇੱਧਰ?
ਉਹ ਉੱਦਾਂ ਇਸ ਟਾਈਮ ਹੁੰਦਾ ਮੱਛਰ ਥੋੜਾ ਜਿਹਾ, 9 ਵਜੇ ਤੋਂ ਬਾਅਦ ਰਾਤ ਨੂੰ ਖਤਮ, 8-9 ਵਜੇ ਤੋਂ ਬਾਅਦ ਜਿੱਦਾਂ ਹੀ ਮੌਸਮ ਠੰਡਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸੰਦੀਪ ਤੇ ਭਾਬੀ ਜੀ ਉਹ ਬੈਠੇ ਹੋਏ ਨੇ ਕਾਰ ਦੇ ਵਿੱਚ ਹੀ, ਤੇ ਹੁਣ ਆਪਣੇ CHANDIGARH ਜਾਣ ਦੀਆਂ ਤਿਆਰੀਆਂ ਹੀ ਨੇ। ਤੇ ਕੋਸ਼ਿਸ਼ ਆ LOVE NIMAL ਹੁਣੀ, ਸ਼ਾਇਦ ਤੁਸੀਂ ਸਾਰੇ ਜਣੇ ਜਾਣਦੇ ਹੋ ਉਹਨਾਂ ਨੂੰ, ਤੇ ਉਹਨਾਂ ਦੇ ਕੋਲ ਆਪਾਂ ਚੱਲੇ ਆ। ਥੰਬਨੇਲ ਟਾਈਟਲ ਤੋਂ ਤਾਂ ਵੈਸੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ। ਤੇ ਉਹ ਸਾਡੀ ਵੇਟ ਕਰ ਰਹੇ ਨੇ, ਦੇਖੋ ਕਿੰਨੇ ਕੁ ਵਜੇ ਨਾਲ ਪਹੁੰਚਦੇ ਆ। ਕੀ ਟਾਈਮ ਹੋ ਗਿਆ ਹੁਣ ਇਸ ਟਾਈਮ?
5:45।
5:45।
5:45 ਹੋ ਗਏ ਆ ਤੇ ਭਾਜੀ ਕਹਿੰਦੇ ਆ ਵੀ 2 ਘੰਟੇ ਲੱਗਣੇ ਆ। ਤੇ ਬਾਕੀ ਚਲੋ 2 ਘੰਟੇ ਲੱਗਣਗੇ, ਚਲੋ 2 ਕੁ ਘੰਟੇ ਤੱਕ ਆਪਾਂ ਪਹੁੰਚ ਜਾਣਾ ਹੈ।
2 ਘੰਟੇ ਉੱਦਾਂ ਤਾਂ 45 ਕੁ ਮਿੰਟ ਲੱਗਦੇ, ਬਾਕੀ ਪੰਚਕੂਲਾ ਲਾਈਟਾਂ ਲੂਟਾਂ ਤੋਂ ਲਾਈਟਾਂ ਲੂਟਾਂ ਤੋਂ ਲੱਗਦਾ ਘੰਟਾ ਲੱਗਦਾ ਇਸ ਟਾਈਮ CHANDIGARH।
ਆਹ ਲਾਈਟਾਂ ਲੂਟਾਂ ਕਰਕੇ ਥੋੜ੍ਹਾ ਹੋ ਜਾਂਦਾ ਨਾ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਸੋ ਹੁਣ ਚੱਲਦੇ ਆ। ਆਹ ਵਾਲੇ ਲੱਭਦੇ ਫਿਰਨ ਡੇ ਆ।
ਆਈ ਆਈ।
ਓਹੋ, ਟੁੱਟ ਗਿਆ ਵਾ ਯਾਰ। ਆਹ ਲੱਭਣ ਵਾਸਤੇ ਗਏ ਅਸੀਂ, ਲੱਭ ਗਿਆ। ਇੱਥੋਂ ਹੁਣ ਆਪਾਂ CHANDIGARH ਨੂੰ ਐਂਟਰ ਹੋ ਜਾਣਾ, ਇੱਥੋਂ ਨਾਲ ਹੀ ਘੁੰਮਣਾ, ਫਿਰ ਅਗਲੇ ਬੰਨੇ CHANDIGARH ਆ। ਤੇ ਉਧਰੋਂ ਸਾਨੂੰ ਭਾਜੀ ਹੁਣੀ ਲੈਣ ਵਾਸਤੇ ਆ ਰਹੇ ਨਿਮਲ ਭਾਜੀ। ਉਹ ਕਹਿੰਦੇ ਵੀ ਸੁਖਨਾ ਲੇਕ ਦੇ ਨੇੜੇ ਬਸ ਤੁਸੀਂ ਖੜ੍ਹ ਜਾਓ ਵੀ, ਤੇ ਉੱਥੇ ਮੈਂ ਤੁਹਾਨੂੰ ਲੈਣ ਵਾਸਤੇ ਆ ਜਾਵਾਂਗਾ ਵੀ। ਤੇ ਹੁਣ ਉੱਥੇ ਆਪਾਂ ਪਹੁੰਚ ਜਾਂਦੇ ਹਾਂ, ਵੱਧ ਤੋਂ ਵੱਧ 20 ਕੁ ਮਿੰਟ ਲੱਗਣਗੇ ਹੋਰ। ਲੈ ਵੀ CHANDIGARH ਦੇ ਰੂਲ ਹੈ ਨਾ ਫਿਰ, ਵੱਡੇ ਵੱਡੇ ਵੱਡਿਆਂ ਵੱਡਿਆਂ ਨੂੰ ਮਨਾ ਲੈਂਦਾ CHANDIGARH ਤੇ। ਆਹ ਟੇਪ ਲੱਗੀ ਆ ਲਾਉਣ, ਕਹਿੰਦੇ ਇਹਦਾ ਚਲਾਨ ਹੈ, ਹੁਣ ਲਾ ਦਿੰਦੇ ਵੀ ਕੀ ਕਰਨਾ ਹੈ। ਉਧਰਲੀ ਸਾਈਡ ਮੈਂ ਕਿਹਾ ਨਹੀਂ ਯਾਰ, ਕੁੰਡਾ ਨਾ ਕਰਵਾ ਕੇ ਬਹਿ ਜਾਈਏ ਕਿਤੇ, ਲਾ ਹੀ ਦਿੰਦੇ ਆ। ਹੁਣ ਕਈਆਂ ਨੇ ਕਹਿਣਾ ਵੀ ਨਹੀਂ ਹੈਗਾ, ਪਰ ਫਾਇਦਾ ਕੋਈ ਨਹੀਂ ਹੈਗਾ ਵੀ ਯਾਰ ਮੁੜ ਕੇ ਇੱਧਰਲੀ ਸਾਈਡ ਚੱਕਰ ਮਾਰਦਾ ਫਿਰਾਂਗਾ ਜਾਂ ਕਿੱਦਾਂ ਆ। ਬਾਕੀ ਆਨਲਾਈਨ ਵੀ ਕਈ ਵਾਰੀ ਭੁਗਤਿਆ ਜਾਂਦਾ, ਪਰ ਕੀ ਲੋੜ ਪਈ ਫਿਰ ਲਾ ਦੋ ਫਿਰ, ਹਨਾ ਵੀ। ਪ੍ਰੋਪਰ ਲਾ ਦੀ, ਲੱਗੀ ਨਾ ਰਹਿ ਜੇ ਕਿਤੇ ਉੱਦਾਂ ਤੇ। ਚਲੋ ਲਾ ਦੇ ਯਾਰ ਫਿਰ, ਕੱਚੀ ਨਹੀਂ ਆ, ਛੱਡੀ ਚਾਨਣ ਮਾਰ। ਲੈ ਆਲਾ ਚੁੱਕ ਦੇ, ਆਲਾ ਪੁੱਤ। ਆ ਮੰਮਾ ਬਸ ਲੱਥ ਗਈ ਹੈ ਨਾ।
ਹੁਣ ਇੱਕ ਚੈੱਕ ਕਰਦਾ। ਉਹ ਮਾੜਾ ਮੋਟਾ ਦਾ ਨਹੀਂ ਹੁੰਦਾ।
ਮਾੜੇ ਮੋਟੇ ਦਾ ਤਾਂ ਕੋਈ ਚੱਕਰ ਨਹੀਂ ਆ। ਆਹ ਯਾਰ ਟੇਪ ਲੱਗੀ ਹੋਈ ਆ,
ਹੁਣ ਦੀ ਵੇਲਾ ਹੈਂ।
ਸਗੋਂ ਟੇਪ ਕਰਾ ਕੇ ਨਾ ਲਾਈਨਾਂ ਜਿਹੀਆਂ ਪੈ ਗਈਆਂ ਵਾ, ਲਾਈਨਾਂ ਦਿਖਦੀਆਂ ਵਾਲੀਆਂ, ਲਾਈਨਾਂ ਜਿਹੀਆਂ ਪੈ ਗਈਆਂ ਸਗੋਂ ਯਾਰ। ਆਹ ਲਾਈਨਾਂ ਪੈ ਗਈਆਂ। ਵੀ ਆ ਗਈ ਹੈ ਭਾਜੀ ਹੁਣਾਂ ਦੀ ਗੱਡੀ ਤੇ ਬਾਈ ਸਾਡੇ ਨੂੰ ਭੁੱਖ ਬੜੀ ਲੱਗੀ ਆ, ਹੁਣ ਢਾਬੇ ਤੇ ਖੜਦੇ ਕਿਤੇ ਪਹਿਲਾਂ ਤਾਂ। ਆਹ ਮਗਰ ਲੱਗੀ ਹੋਈ ਗੱਡੀ।
ਮਹਾਰਾਜ ਭਾਈ, ਸਤਿ ਸ਼੍ਰੀ ਅਕਾਲ ਜੀ।
ਬੜਾ ਅੱਗੇ ਲੰਘੇ ਤੁਸੀਂ।
ਆ ਵੀ ਭਰਾ ਹੁਣੀ ਪਤਾ ਨੀ ਆ ਕਿਹੜੀ ਸਾਈਡ ਦਾ ਆਏ ਆ, ਹੈਂ?
ਉਹ ਵੀ ਮਾਂ ਇਦਾਂ ਨਹੀਂ ਗੱਲ।
ਪਤਾ ਨਹੀਂ। ਹੁਣ ਇਦਾਂ ਕਰਦੇ ਆ ਤੇ ਭਾਜੀ ਨੂੰ ਪਹਿਲਾਂ ਪੁੱਛਣਾ, ਭਾਜੀ ਤੇ ਮਿਕਸ ਵੈਜ ਮਿਲ ਜੂ?
ਆਵੇ ਢਾਬਾ।
ਹੈਂ?
ਢਾਬਾ ਆ ਗਿਆ।
ਕਿੱਥੇ ਢਾਬਾ?
ਆ ਗਈ।
ਕਿੱਥੇ ਆ? ਕਿੱਥੇ ਢਾਬਾ ਗੋਪੀ?
ਆ ਗਿਆ ਢਾਬਾ।
ਮੇਰਾ ਪੀ ਹੋਈ ਇੱਕ ਤਾਂ ਯਾਰ ਪੀੜਾਂ ਬੜੀਆਂ ਹੁੰਦੀਆਂ ਇਹਦੇ ਨਾਲ, ਕਰਨਾ ਕੀ ਹੈ ਯਾਰ। ਕੀ ਹੋਇਆ ਵਾ? ਕੀ ਹੋਇਆ ਹੈ? ਹਾਂਜੀ, ਕੀ ਹਾਲ ਜੀ ਮਹਾਰਾਜ? ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ।
ਉਹ ਕਿਆ, ਹੋਰ ਤੁਸੀਂ ਸੁਣਾਓ, ਠੀਕ ਹੋ?
ਵਧੀਆ, ਚੜ੍ਹਦੀ ਕਲਾ।
ਵਧੀਆ, ਕਾਇਮ ਪੂਰੇ।
ਪਰਿਵਾਰ ਕਿੱਦਾਂ?
ਸਤਿ ਸ਼੍ਰੀ ਅਕਾਲ, ਸਾਰੇ ਵਧੀਆ, ਸਾਰੇ ਸਾਰੇ ਕਾਇਮ ਸਾਰੇ।
ਮੰਮੀ ਜੀ ਹੋਣੀ?
ਵਧੀਆ ਵਧੀਆ। ਹੈਲੋ ਹਰਗੁਣ ਬੇਟਾ, ਮੈਂ ਕਿਹਾ ਹਰਗੁਣ ਆ ਰਹੀ ਹੈ। ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਹੋ? ਸਤਿ ਸ਼੍ਰੀ ਅਕਾਲ ਭਾਜੀ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਤੁਸੀਂ?
ਵਧੀਆ। ਹੈਲੋ, ਕੀ ਹਾਲ ਚਾਲ ਮਹਾਰਾਜ?
ਸਾਰੇ ਕਾਇਮ ਨੇ, ਸਾਰੇ ਕਾਇਮ।
ਕਿ ਮੈਂ ਬਹੁਤ ਵਧੀਆ।
ਮਹਾਂ ਹੀ ਕਦੇ ਪਹੁੰਚੇ, CHANDIGARH ਦਾ ਕੰਮ ਬਹੁਤ ਔਖਾ।
ਮੌਸਮ ਕਿਵੇਂ ਸੀਗਾ?
ਬਹੁਤ ਵਧੀਆ, ਚੜ੍ਹਦੀ ਕਲਾ ਕੇ ਮੈਂ ਕਹਿੰਦਾ ਕੈਮ ਸੀ ਪੂਰਾ ਕੇ।
ਕਾਇਮ ਸੀ ਪੂਰੇ? ਵਧੀਆ।
ਬਾਰਿਸ਼ ਉਦਾਂ ਭਰਿਆ ਵੀ ਇੱਕ ਦਿਨ ਤੇ ਪੂਰਾ ਬੇਕਾਰ ਹੀ ਗਿਆ ਨਾ, ਬਾਰਿਸ਼ ਬਹੁਤ ਜ਼ਿਆਦੀ ਭਾਜੀ, ਬਹੁਤ ਜ਼ਿਆਦੀ।
ਆਈ ਸੀ ਆਈ, ਇੱਕ ਅੱਧਾ ਦਿਨ ਤਾਂ ਜਾਣਾ ਹੀ ਜਾਣਾ ਹੈ ਪੂਰਾ। ਹੁਣ ਕੱਲ ਮੁੰਡੇ ਦਾ ਫੋਨ ਆਇਆ,
ਪਰ ਬਹੁਤਾ ਬਹੁਤਾ ਟਾਈਮ ਭਾਜੀ ਪਹਾੜਾਂ ਦੇ ਵਿੱਚ ਰਿਹਾ ਵੀ ਨਹੀਂ ਸੀ ਜਾਂਦਾ।
ਹੁਣੀ ਮੁੰਡੇ ਦਾ ਫੋਨ ਆਇਆ ਜਸਟ ਮੈਨੂੰ, ਤੇ ਕਹਿੰਦਾ ਨਿਕਲੀਏ ਸਵੇਰ ਵਾਸਤੇ।
ਅੱਛਾ। ਅੱਛਾ।
ਮੈਂ ਸਵੇਰੇ ਦੱਸੂਗਾ। ਮੈਂ ਕਿਹਾ ਹਜੇ ਕੋਈ ਚਾਂਸਸ ਨਹੀਂ ਹੈਗਾ ਮੇਰਾ ਜਾਣ ਦਾ,
ਅੱਛਾ
ਉਹਨੇ ਤੇ ਕਸੌਲੀ ਦਾ ਹੀ ਕਿਹਾ।
ਸਿੱਧੀ ਗੱਲ ਹੈ। ਕਸੌਲੀ ਕਹਿੰਦਾ, ਕਸੌਲੀ ਸਵੇਰੇ। ਉਹ ਮਾਂ ਹੁਣੀ ਆ ਰਿਹਾ deep matharu. ਕਹਿੰਦਾ ਅੱਛਾ ਅੱਛਾ ਅੱਛਾ, ਮੈਂ ਆਵਾਂ ਫਿਰ?
ਅੱਛਾ ਅੱਛਾ ਅੱਛਾ,
ਮੈਂ ਕਿਹਾ ਕੋਈ ਨਹੀਂ, ਕੋਈ ਨਹੀਂ। ਮੈਂ ਕਿਹਾ
ਠੀਕ ਹੈ, ਠੀਕ ਹੈ। ਕੀ ਹੋਇਆ? ਅੱਛਾ ਅੱਛਾ, ਫੇਰ ਸਹੀ ਹੈ। ਇੱਧਰ ਇੱਧਰ ਯਾਰ ਆਪਾਂ ਆਏ ਨਹੀਂ ਆ ਹੈਂ। ਆਵੇ ਭਾਜੀ ਹੁਣਾਂ ਨੇ ਵੇਲਾ ਪੂਰੇ ਪ੍ਰਬੰਧ ਕਰਾਇਆ, ਕਹਿੰਦੇ ਸਾਰਾ ਮੈਂ ਕਹਿੰਦਾ ਖਾਲੀ ਆ। ਠੀਕ ਹੈ।
ਇਹ ਗੱਲ ਹੈ। ਓਏ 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 ਓਏ, ਨਹੀਂ ਹੋ ਜਾਊਗਾ। ਮੈਂ ਤੁਹਾਨੂੰ ਪਹਿਲਾਂ ਦੇਖਿਆ ਨਹੀਂ ਹੈਗਾ, ਸੌਰੀ।
ਇਹ ਮੇਰੀ ਭੂਆ ਜੀ ਦਾ ਬੇਟਾ।
ਅੱਛਾ ਅੱਛਾ ਜੀ, ਮੈਂ ਦੇਖਿਆ ਨਹੀਂ ਹੈਗਾ ਕਦੇ।
ਹਾਂ, ਉਹ ਬਾਬੇ। ਹਾਂ, ਦੇਖਣਾ ਕਿੱਥੇ ਉਹ ਭਰਾ ਸਾਡੇ ਨੇ, ਭਰਾ ਤੁਹਾਨੂੰ ਦੱਸਦਾ ਨਾ, ਭਰਾ ਸਾਡੇ ਨੇ ਤੇ ਸਾਨੂੰ ਨੀ ਵਿਆਹ ਸੱਦਿਆ ਤੇ।
ਮਤਲਬ ਇਨ ਦਾ
ਇੱਕ ਇੱਕ ਕੁੜੀ ਪਤਾ ਕੀ ਕਹਿੰਦੀ ਸਾਡੇ ਕਮੈਂਟ 'ਚ? ਠੀਕ ਹੈ, ਦਾਲ ਮੱਖਣੀ ਕਰਵਾ ਲਓ ਫਿਰ, ਹਨਾ, ਮਿਕਸ ਵੈਜ ਨਾਲ
ਕੀ ਆ? ਤੁਸੀਂ ਕੀ ਖਾਣਾ? ਮਿਕਸ ਵੈਜ ਚੱਲੂ? ਮਿਕਸ ਵੈਜ ਕਿ ਦਾਲ?
ਦਾਲ ਹੀ।
ਸੈਲਡ ਤੇ ਇੱਕ ਨਾਰਮਲ ਪਾਣੀ ਦੀ ਬੋਤਲ ਦੇ ਦਿਓ।
ਹਰਗੁਣ ਨੇ ਨਾ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ, ਇਹ ਮੈਨੂੰ ਵਲੌਗਿੰਗ ਨਹੀਂ ਕਰਨ ਦਿੰਦੀ।
ਕਰਡ ਕਰਡ ਦਹੀਂ
ਇਹ ਚੀਜ਼ ਤੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਵੀ 1% ਵੀ ਮੈਨੂੰ ਵਲੌਗਿੰਗ ਨਹੀਂ ਕਰਨ ਦਿੰਦੀ ਹਰਗੁਣ।
ਮਿਕਸ ਰਾਇਤਾ ਮੰਗਾ ਲਈ, ਇੱਕ ਮਿਕਸ ਰਾਇਤਾ, ਠੀਕ ਹੈ।
ਮੈਂ CHANDIGARH ਦੀ ਰੋਟੀ ਪਹਿਲੀ ਵਾਰੀ ਖਾ ਰਿਹਾ।
ਉਹ ਵਾਹ ਜੀ ਵਾਹ, ਫਿਰ
ਮੋਹਾਲੀ ਉਧਰ, ਮੋਹਾਲੀ ਉਧਰ ਹੀ ਸਾਈਡਾਂ ਤੇ ਖਾਧੀ ਵਾਧੂ, ਹੋਰ ਪਰਾਂ ਖਾਧੀ ਜਦੋਂ ਦੇਸੀ, ਬਿਲਕੁਲ ਦੇਸੀ ਟਾਈਪ ਢਾਬੇ ਜਿਹੜੇ ਹਾਈਵੇ ਤੇ ਆ ਜਾਂਦੇ ਆ, ਉਧਰਲੀਆਂ ਸਾਈਡਾਂ ਦਾ, ਇੱਧਰ ਨਹੀਂ, ਮੇਨ ਬਾਜ਼ਾਰ ਚ ਨਹੀਂ।
ਅੱਛਾ ਉਧਰ ਖਾਧੀ ਹੈ। ਹਾਂ ਅੱਛਾ,
ਇੱਧਰ ਪਹਿਲੀ ਵਾਰੀ ਤੁਸੀਂ ਲੈ ਕੇ ਆਏ ਹੋ।
ਅੱਗੇ ਵੀ ਹੁੰਦਾ ਰਹੋ।
ਹਾਂ ਬਿਲਕੁਲ। ਹੈਂ,
ਇਹਨੇ ਤੇਰਾ ਗੁੰਡਾ ਕਰਾਉਣਾ।
ਵੇਖ ਲੈ, ਡਰੈਸਾਂ ਨਹੀਂ ਮੁੱਕਦੀਆਂ, ਅਸੀਂ ਮੁੱਕ ਜਾਣਾ ਗੋਪੀ। ਹੈਂ, ਤੇਰਾ ਕਰਵਾਵਾਂ ਕੁੰਡਾ ਜਿਹੜਾ ਤੇਰਾ 2500 ਕੰਮ ਕਰਾਂ।
ਸਹੀ ਗੱਲ ਤੂੰ
ਹੈਂ,
ਰੱਬ ਦਾ ਵੇਤ
ਹੈਂ, ਬਾਪੂ ਨੇ ਵਲੌਗ ਵੇਖ ਲੈਣਾ ਨਾ, ਏਦਾਂ ਮੁੜਦੇ ਪੈਰੀ ਵਾਪਸ ਆ ਜਾ।
ਇਹ ਕੱਢ ਜੂਗਾ ਇਹ ਪੰਜ।
ਹਾਂਜੀ, ਪੇਸਟੀ ਇਹਨੇ ਖਾਣੀ ਹੈ? ਅੱਛਾ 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 ਅੱਛਾ। ਭਾਬੀ ਕਹਿਣ ਡਏ ਆ ਵੀ ਕੇਕੜਾ ਖਾਣਾ। ਗੋਪੀਏ, ਤੂੰ ਖਾਣਾ ਕੇਕੜਾ?
ਨਹੀਂ ਨਹੀਂ, ਤੂੰ ਖਾਧਾ ਨਾ?
ਕੇਕੜਾ ਤੈਨੂੰ ਖਵਾਉਂਦਾ ਕੇਕੜਾ, ਬੜਾ ਸਵਾਦ ਹੁੰਦਾ ਈ, Chandigarh ਮਿਲ ਜਾਂਦਾ ਈ। ਹੈਂ, ਕਿੱਥੇ ਪਈ ਹੋਈ ਇੱਕ ਤੇ ਗੋਪੀ ਓਏ, ਗੋਪੀ ਪੀੜਾਂ ਦਾ ਇਲਾਜ ਕਰੋ ਯਾਰ ਕੋਈ।
ਮੇਰੇ ਲੱਗਣਾ ਪਹਿਲਾਂ ਹੋਈ ਹੁਣ।
ਭਾਬੀ ਲੱਗਦਾ ਨਰਵਸ ਹੋਈ ਜਾਣੀ। ਭਾਬੀ ਨਾਲ ਗੱਲਾਂ ਬਾਤਾਂ ਮਾਰੋ ਜਿੱਦਾਂ ਮਰਜ਼ੀ, ਬਹੁਤ ਘੈਂਟ ਨੇਚਰ ਆ। ਅੱਛਾ ਫੇਰ ਠੀਕ ਆ। ਮੈਂ ਨਰਵਸ ਨਾ ਹੋਈ ਜਾਏ, ਮੈਂ ਕਿਹਾ ਗੱਲਾਂ ਬਾਤਾਂ ਮਾਰੋ। ਮੈਂ ਕਿਹਾ ਬਹੁਤ ਘੈਂਟ ਨੇਚਰ ਆ, ਗੱਲਾਂ ਕਰਨ ਤੇ ਆਪਾਂ ਆਏ ਆ।
ਜੇ ਤੁਸੀਂ ਚੰਗੇ ਹੋ ਨਾ, ਫਿਰ ਸਾਰੇ ਚੰਗੇ ਆ।
ਹਾਂ, ਇਹ ਤਾਂ ਗੱਲ ਸਹੀ, ਇਹ ਤਾਂ ਗੱਲ ਸਹੀ ਹੈ। ਨਹੀਂ ਨਹੀਂ, ਕੋਈ ਨਹੀਂ। ਹਾਂਜੀ।
ਚਲੋ ਚੱਲ ਬੈ।
ਭਾਬੀ ਜੀ, ਤੁਸੀਂ ਵੀ ਚੰਗੇ ਹੋ ਨਾ। ਇਹ ਮੇਰੀ ਗੱਲ ਸੁਣ ਪਹਿਲਾਂ, ਭਰਾ ਦਾ ਭਾਵੇਂ 500 ਦਾ ਕੁੰਡਾ ਕਰਾ ਚਾਹੇ 1000 ਦਾ ਕਰਾ, ਕਰਾਉਣਾ ਹੈਗਾ ਹੀ, ਨਹੀਂ ਤਾਂ ਮਾੜੀ ਗੱਲ ਆ।
ਬਿਨਾਂ ਕਹੇ ਤਾਂ ਚੀਜ਼ ਲੈ ਦੇਣੀ ਕਿ।
ਆ ਜੀ ਡਰਦਾ ਆ ਕਿ ਫਿਰ ਡਰਦਾ ਕਿ ਹੋਰ ਨਹੀਂ ਡਰਦਾ ਆ, ਡਰਦਾ ਵਾ। ਆਪਾਂ ਪਹੁੰਚ ਗਏ 3v2। ਕਹਿੰਦੇ ਕਿੱਥੇ ਆ ਗਏ? ਕਹਿੰਦੇ ਮੋਹਾਲੀ ਆ ਗਏ।
ਕਹਿੰਦੇ ਮੋਹਾਲੀ ਜਾ ਕੇ 3v2 ਚ।
ਕਿਆ ਬਾਤ ਆ।
3v2 ਚ ਆ ਗਏ ਨਾਲੇ।
ਤੇ ਕਰਾਊਡ ਬਹੁਤ ਜ਼ਿਆਦਾ ਆ, ਮੈਂ ਕਹਿੰਦਾ ਗੱਡੀਆਂ ਹੀ ਬਹੁਤ ਜ਼ਿਆਦਾ ਲੱਗੀਆਂ ਪਈਆਂ ਨੇ, ਕਮਾਲ ਹੋ ਗਈ ਆ ਵੀ।
ਕਹਿੰਦਾ ਚਾਹ
ਹਾਂਜੀ,
ਅਸੀਂ ਰਾਤ ਉਦੋਂ 2 ਵਜੇ ਆਏ।
ਕਿੱਥੇ ਚੱਲੇ ਭਾਜੀ? ਕਿੱਥੇ ਚੱਲੇ ਆ ਅਸੀਂ?
ਉੱਥੇ ਚੱਲੇ ਆ ਜੀ।
ਅੱਛਾ, ਕੁੰਡਾ ਕਰਾਉਣ ਚੱਲੇ ਆਗੇ।
ਹਾਂ, ਤਿੰਨੇ ਜਾਣੇ ਨਾਲ ਹੀ ਆ ਭਰਾਵਾ ਆਪਾਂ।
ਚਲੋ ਚਲੋ ਚਲੋ, ਤੁਸੀਂ ਵੀ ਜੇ? ਚਲੋ ਸਹੀ ਹੈ, ਸਹੀ, ਕੋਈ ਗੱਲ ਨਹੀਂ, ਕੋਈ ਨਹੀਂ। ਮੈਂ ਕਹਿੰਦਾ ਨਿਮਲ ਭਾਜੀ, ਮੈਂ ਕਿਹਾ ਜੇ ਘਟਣਗੇ ਫਿਰ ਤੁਹਾਡੇ ਕੋਲ ਭਾਜੀ ਹੋਣਾ ਕੋਲ ਪਵਾ ਲਾਂਗੇ ਨਾ। ਮੈਂ ਸੰਡੇ ਮੈਂ ਨਾ ਉੱਪਰ ਜਾਣਾ, ਉੱਪਰ। ਚਲੋ ਚਲੋ,
ਦੀਦੀ ਹੁਣੀ ਦੇਖ ਰਹੇ ਨੇ ਡਰੈਸਿਸ।
ਇਹਨੂੰ ਲੈ ਤੇ ਗੁਬਾਰੇ। ਚਲੋ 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 ਚਲੋ। ਲੈ ਵੀ ਕਹਿੰਦੇ ਵੀ ਆਪਾਂ ਚਲੇ ਗਏ ਸੀਗੇ ਤੇ ਪਰ ਭਾਜੀ ਹੁਣਾਂ ਨੇ ਸਾਨੂੰ ਫੇਰ ਬੁਲਾ ਲਿਆ।
ਇਹ ਪਿਆਰ ਹੀ ਹੈ ਇਹਦਾ ਬੁਲਾਉਣ ਦੇ ਬਾਅਦ ਪਿਆਰ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਨਾ ਨਾ ਨਾ, ਉਧਰ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਕੀ ਇਹ ਕੀ ਪੈ ਰਿਹਾ? ਅੱਗੇ ਅੱਗੇ ਸਾਰੇ ਰਾਹ 'ਚ ਕਹਿੰਦੀ ਰਹੀ ਮੀਂਹ ਆ ਗਿਆ,
ਨਹੀਂ ਆ ਗਏ। ਇਹ ਤਾਂ ਖੈਮਾ ਹੀ ਆ।
ਮੀਂਹ ਆ ਗਿਆ। ਇਹ ਕੀ ਮੀਂਹ ਆ ਗਿਆ? ਦੱਸ ਦੋ ਪਹਿਲਾਂ ਸਾਰਿਆਂ ਨੂੰ ਕਿ ਦਾਦੂ ਮੀਂਹ ਆ ਗਿਆ। ਬਾਹਰ ਨਹੀਂ ਜਾਣਾ ਹਰਗੁਣ, ਮੈਂ ਮਾਰਨਾ ਹੀ। ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਮਾਰਕੀਟ ਦੇ ਵਿੱਚ ਇੱਕ ਹੀ ਦੁਕਾਨ ਓਪਨ ਆ, ਉਹ ਵੀ ਆਪਣੀ।
ਉਹ ਵੀ ਫੋਨ ਤੇ ਕਰਵਾਈ ਆ ਕਹਿ ਕੇ ਮਿੱਤਰੋ।
ਆਹ ਦੇਖ ਸਕਦੇ ਤੁਸੀਂ, ਬਾਰਿਸ਼ ਵੀ ਕਹਿੰਦੀ ਆ ਵੀ ਮੈਂ ਹੀ ਅੱਜ। ਵੇਖ ਲਓ, ਮਾਰਕੀਟ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਬੰਦ ਆ ਤੇ ਇਹ ਦੁਕਾਨ ਆਪਣੀ ਆ, ਭਾਜੀ ਨੇ ਯਾਰ ਦੋਸਤ ਦੀ ਆ।
ਇਹ ਗੱਲ ਕੀ ਹੈ? ਆਏ ਵਾਹਿਗੁਰੂ।
ਇਹ ਗੱਲ ਕੋਈ ਖਾਸ ਗਿਆ ਲੱਗਦਾ ਜਿਹੜੀ ਸਪੈਸ਼ਲ ਦੁਕਾਨ ਓਪਨ ਕਰਵਾਈ ਆ। ਹਾਂਜੀ, ਤੁਹਾਡਾ ਜ਼ੋਰ ਹੋ ਜਾਂਦਾ 2 ਮਿੰਟਾਂ 'ਚ ਹੀ।
ਲੈ ਵੀ।
ਉਧਰਲਾ ਰੋਡ ਤਾਂ ਸਹੀ ਆ ਭਾਈ, ਇੱਕ ਏ ਕਲਾਸ ਰੋਡ।
ਹਾਂ, ਰੋਡ ਵੀ ਵਧੀਆ ਹੈ, ਰੋਡ ਵਧੀਆ।
Road okay road.
ਅਸੀਂ ਤਾਂ ਜਾਣਾ ਹੈ, ਅਸੀਂ ਤਾਂ ਜਾਣਾ ਹੈ। ਮੈਂ ਕਿਹਾ ਫਿਰ ਤੁਸੀਂ ਚਲੇ ਹੀ ਜਾਓ ਫਿਰ, ਹਨਾ ਵੀ।
ਨਹੀਂ, ਉਹ ਸੰਦੀਪ ਨੇ ਵੇਖਿਆ, ਭਾਜੀ ਹੁਣਾਂ ਨੇ ਵੀ ਨਾ ਮੈਨੂੰ ਲੱਗਦਾ ਚੰਗੀ ਤਰ੍ਹਾਂ ਨਿਗਾਹ ਨਹੀਂ ਮਾਰੀ।
ਮੈਂ ਵੀ ਕਿਹਾ ਤਾਂ ਫਿਰ ਠੀਕ ਹੈ, ਫਿਰ ਜਾਓ।
ਬਹੁਤ ਹਾਰਨ ਤੁਸੀਂ ਮਗਰੋਂ ਗੱਡੀ ਦੇ ਦੇਣ ਡੇ ਸੀਗੇ। ਮੇਰੀ ਗੱਡੀ ਅਗਲੇ ਬੰਨੇ।
ਅਸੀਂ ਉਹ ਪੁਲ, ਜਦੋਂ ਅਸੀਂ ਪੁਲ ਚੜੇ ਨਾ।
ਹਾਂ, ਪੁਲ ਦੇ ਜਦੋਂ ਮਤਲਬ ਪੁਲ ਦੇ ਥੱਲੇ ਹੁੰਦੇ ਨੀ ਲੰਘਣ ਵਾਲਾ ਰਸਤਾ ਬਣਿਆ ਹੋਇਆ, ਉਹ ਤੋਂ ਹਲਕਾ ਜਿਹਾ ਪਿੱਛੇ ਸੀਗੇ ਬਸ। ਤੁਸੀਂ ਬੜੇ ਹਾਰਨ ਦਿੱਤੇ। ਮੈਂ ਕਿਹਾ ਵੀ ਯਾਰ ਪਤਾ ਨਹੀਂ ਕਿਹੜਾ। ਤੁਹਾਡੇ ਵਾਸਤੇ ਕੁਝ ਮਿਲੂਗਾ ਗੁੜੀਆ ਵਾਸਤੇ?
ਹੁਣ ਡੇਲੀ ਮਤ
ਚੁਗਲੀਆਂ ਚੁਗਲੀਆਂ।
ਵੀਰੇ
ਭਾਜੀ ਕਹਿੰਦੇ ਇਹ ਤੇ ਗਾਣਾ ਵੇਸ਼ ਦਾਈਆਂ ਮੇਰੇ ਪਿੱਛੋਂ ਹਲਕੀ ਬਣਾ ਲਿਆ। ਡਾਂਸ ਵੀ ਕਰਾ ਲਓ ਭਾਵੇਂ ਤੂੰ।
ਉਹ ਚ ਬਲੈਕ ਤੇ ਆ
ਆ ਪਾਸਾ ਮਾਰਿਆ ਗਿਆ ਇੱਕ ਸਾਈਡ ਦਾ ਇਹਦਾ ਗੋਪੀ ਓਏ, ਇਹ ਪਾਸਾ ਮਾਰਿਆ ਗਿਆ ਜਿੱਦਾਂ ਕਹਿੰਦੇ ਪੋਲੀਓ ਹੋ ਗਿਆ। ਪਸੰਦ ਆਇਆ ਕੁਛ ਕਿ ਨਹੀਂ ਭਾਬੀ ਜੀ ਉਹਨੂੰ?
ਮੈਨੂੰ ਤਾਂ ਆ ਗਿਆ।
ਚਲੋ ਸਹੀ ਹੈ, ਸਹੀ ਹੈ।
ਤਾਂ ਮੈਂ ਲੈ ਲਿਆ ਤੇ ਦੂਜਾ ਦੇਖ।
ਸੰਦੀਪ ਤੈਨੂੰ
ਹਾਂਜੀ, ਪਸੰਦ।
ਨਹੀਂ, ਬਸ ਸਹੀ ਹੈ।
ਤੈਨੂੰ ਦੇ ਲਿਆ ਬਈ।
ਕਰਦੇ ਕਰਦੇ ਨਾ ਟਾਈਮ ਕਿੰਨਾ ਹੀ ਕਰਤਾ ਹੈ।
ਸਾਈਜ਼ ਕਿੰਨਾ ਇਹਦਾ? ਮੇਰੇ ਕੋਲ ਖੁੱਲਾ ਹੋਣਾ ਯਾਰ ਇਹਦਾ ਬਾਈ।
ਗੋਰੀ ਵਿੱਚ ਚੇਲੇ ਨੂੰ
ਕਿਵੇਂ ਗੋਰੀ ਵੀਰ ਦੇ? ਅੱਛਾ, ਮੈਨੂੰ ਗੋਰੀ ਵੀਰ ਦੀ ਦੇ ਚੇਲੇ, ਮੈਂ ਗੋਰੀ ਵੀਰ ਦੀ ਦਾ ਤਾਂ ਮੈਂ ਕਦੇ ਕੋਈ ਚੇਲਾ ਦੇਖਿਆ ਨਹੀਂ।
ਭਾਜੀ ਸਾਈਡ ਤੇ ਹੋ ਕੇ ਬੈਠੇ ਆ।
ਮੇਰੇ ਕੋਲ
ਬਸ ਕਿ ਹੁਣ ਆਪਣਾ ਕੰਮ ਹੋ ਗਿਆ।
ਆਪਾਂ ਤਾਂ ਬੈਠੇ ਦੇਖੀ ਜਾਂਦੇ ਜੀ। ਨਾ ਨਾ, ਮੈਨੂੰ ਜੇਬਾਂ ਨਹੀਂ ਚਾਹੀਦਾ। ਇਹਦੇ ਚੱਕਰ ਤੇ ਸਾਲਾ ਕੱਲ ਮੋਹਾਲੀ CHANDIGARH ਘੁੰਮ ਕੇ ਕੰਬ ਗਏ, ਇੱਕ ਵਾਰੀ ਮਿਲਿਆ ਵਧੀਆ।
ਹਾਂਜੀ ਭਾਜੀ, ਤੁਹਾਨੂੰ ਉਦੋਂ ਉਦੋਂ ਠਾ ਲੈਣਾ ਭਾਬੀ ਹੁਣਾਂ ਨੇ ਜਦੋਂ ਬਿੱਲ ਦੀ ਵਾਰੀ ਆਉਣੀ ਨਾ।
ਕੱਲ ਮਸਾਂ ਲੱਭਿਆ ਸਾਰਾ CHANDIGARH ਮੋਹਾਲੀ। ਕਿੰਨੇ ਦਾ ਮਿਲਿਆ? 22-2300 ਰੁਪਏ ਦਾ। ਇੱਥੇ ਕਿੰਨੇ ਦਾ ਬਈ ਇਹ? 650 ਦਾ। ਮੈਂ 2200 ਦਾ ਗਰਾਰੀ ਚੱਕਰ ਚ ਲੈ ਕੇ ਆਇਆ ਕੱਲ, ਰਿਵੀਟ ਤੋਂ ਹੀ ਲੈ ਕੇ ਆਇਆ।
ਚਲੋ ਚਲੋ ਫਿਰ ਚੱਲੀਏ, ਚਲੋ। ਓਏ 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 ਓਏ, ਖਿੱਚ ਕੇ ਕੰਮ ਨੂੰ ਜਾਗੋ ਡੀ। ਓਕੇ ਭਾਜੀ, ਸਤਿ ਸ੍ਰੀ ਅਕਾਲ। ਪਾਲਿਆ ਪਾਲਿਆ ਭੰਗੜਾ ਹੁਣ।
ਆਪਾਂ ਅਗਲੇ ਦਾ ਕੰਮ ਖਿੱਚਦਾ ਪੂਰਾ।
ਅਭੀ ਬਾਈ ਹੁਣੀ ਚਲੇ ਗਏ ਨੇ।
ਚੱਲੇ ਆ, ਓਕੇ ਬਾਏ, ਫੇਰ ਮਿਲਾਂਗੇ ਜਲਦੀ ਪਹਿਲੇ ਫੋਨ ਤੇ।
ਓਕੇ ਜੀ, ਓਕੇ ਓਕੇ ਜੀ, ਓਕੇ ਓਕੇ ਜੀ, ਚੱਲੇ ਹੁਣ। ਹਾਂਜੀ, ਚੱਲ ਗਏ ਜੀ। LOVE NIMAL ਹੋਣਾ ਨੂੰ ਤੇ ਮਿਲ ਕੇ ਉੱਥੇ ਦੁਕਾਨ ਤੋਂ ਜਿਉਂ ਨਿਕਲੇ ਆ ਤੇ ਮੈਂ ਜਲੰਧਰ ਪਾਰ ਕਰਕੇ ਤੇ ਹੁਣ ਗੱਡੀ ਖਿਲਾਰੀ ਹੁੰਦੀ। ਬਹੁਤ ਮੰਦੇ ਹਾਲ ਰਹੇ, ਬੱਲੇ ਬੱਲੇ ਬੱਲੇ। ਹੁਣ ਢਾਬੇ ਤੇ ਚਾਹ ਪੀਣੀ, ਹੁਣ ਸਿਰ ਦਰਦ ਬਹੁਤ ਹੋਣ ਡਈ ਆ। ਇਹ ਅੰਦਰੇ ਬੈਠੀਆਂ ਨੇ। ਸਤਿ ਸ੍ਰੀ ਅਕਾਲ। ਉਹ ਮੈਂ ਘੁੱਟ ਚਾਹ ਪੀ ਲਈਏ ਤੇ ਪਿੰਡ ਜਾਣਾ ਖਾਪੜ ਖੇੜੀ। ਕੀ ਹਾਲ ਭਾਜੀ? ਉਹ ਆ ਚਾਹ ਪੀ ਲਾ ਵੇ। ਉਹ ਚਾਹ ਪੀ ਲਾ, ਨੀਂਦ ਆਉਣ ਡਈ, ਚਾਹ ਨੀ ਪੀਣੀ ਹੁਣ ਬਣਵਾਈ ਜਿਹੜੀ। ਭਾ ਆਪਣੇ ਮਹੱਲੇ ਦਾ ਹੀ ਆ,
ਆਪਣੇ ਦਾ ਹੀ ਆ।
ਸਮਝ ਲਗਾ, ਆਪਣੇ ਮਹੱਲੇ ਦਾ ਸਮਝ ਲੱਗ।
ਮਾੜੀ ਜਿਹੀ ਗੱਲ ਪਿੱਛੇ।
ਆਹ ਮੁੜ ਕੇ ਹੋਰ ਬਾਜ਼ੀਆਂ ਪੈਣਗੀਆਂ ਵੀ, 10 ਮਿੰਟ ਰੁਕ ਜਾਂਦੇ ਇੱਥੇ।
ਛੋਟੀ ਕੁੜੀ ਹੈਗੀ, ਪਹਿਲਾਂ ਆਉਣ ਦਾ ਵੀ ਚਾਅ, ਜਾਣ ਦਾ ਵੀ ਚਾਅ ਹੁੰਦਾ। ਅਸੀਂ ਇੱਧਰੋਂ ਆਏ ਯਾਰ, ਮਨਾਲੀ ਸਾਈਡ।
ਲੈ ਵੀ ਆ ਬੈੱਡ ਜਿਹਾ ਬਣਾ ਦਈਏ, ਮੈਂ ਚੱਲ ਸੌਂ ਜਾਣਗੀਆਂ ਯਾਰ, ਮੈਨੂੰ ਵੀ ਨੀਂਦ ਬਹੁਤ ਆਉਣ ਡਈ, ਮੈਂ ਕਿਤੇ ਗੱਡੀ ਨਾ ਠੁੱਕ ਠੱਕ ਜਾਵੇ ਯਾਰ। ਠੀਕ ਹੈ। ਲੈ ਵੀ ਗੋਪੀ ਸੇਠ ਨੇ ਸਿਲੰਡਰ ਅੱਗੇ ਰੱਖ ਲਿਆ ਵਾ ਤੇ ਇੱਧਰ ਬੈਕ ਸਾਈਡ ਇਹਨਾਂ ਨੇ ਬਣਾ ਦਿੱਤਾ ਬੈੱਡ ਨਾਰਮਲ ਜਿਹਾ, ਜਿੱਦਾਂ ਦਾ ਬਣਿਆ ਸੈਟਲਮੈਂਟ ਕਰਕੇ ਸ਼ੀਟਾਂ ਸ਼ੂਟਾਂ ਦਾ। ਤੇ ਹੁਣ ਇਹ ਲੰਮੇ ਪੈ ਗਈਆਂ ਨੇ।
ਵਧੀਆ ਲੱਗਣ ਡਿਆ।
ਇਹ ਆ ਵੀ ਚੱਲ ਮੈਂ ਗੁੜੀਆ ਕਰਕੇ ਬਣਾਇਆ, ਮੇਨ ਮੁੱਕਦੀ ਗੱਲ ਗੁੜੀਆ ਚੱਲ ਥੋੜਾ ਚਿਰ ਰੈਸਟ ਕਰ ਲੂਗੀ ਨਾ, ਫਿਰ ਔਖਾ ਹੋ ਜਾਂਦਾ। ਚੱਲ ਇਹ ਉਧਰੋਂ ਐਰਕਾਂ ਵਧੀਆ ਸਕੀਮ ਲਾਈ ਹਨਾ, ਮੈਂ ਰੱਸੀ ਜਿਹੀ ਬੰਨ ਲਈ ਆ ਵੀ ਬੈਗ ਨਾ ਉਰਾਂ ਨੂੰ ਆਉਣ, ਨਹੀਂ ਤੇ ਉਹ ਕਹਿੰਦੇ ਸਿਰ 'ਚ ਵੱਜਦੇ ਆਣ ਆਣ ਕੇ, ਕਿ ਨਹੀਂ ਸੀ?
ਆਹੋ, ਡਿੱਗਣੇ ਹੀ।
ਆਹੋ, ਹੁਣ ਨੂੰ ਬੜੀ ਵਾਰੀ ਡਿੱਗਣੇ ਸੀਗੇ।
ਹੂੰ।
ਸ਼ੁਕਰ ਆ ਭਰਾਵਾ, ਸ਼ੁਕਰ ਆ ਮਹਾਰਾਜ ਪਹੁੰਚਾਇਆ ਜੀ। ਬਹੁਤ ਧੁੱਕੀ ਨਿਕਲੀ ਗੱਡੀ ਚਲਾ ਚਲਾ ਕੇ। ਰਸਤੇ ਵਿੱਚ ਐਵੇਂ ਨਾ 15-20 ਮਿੰਟ ਸਾਹ ਲਿਆ ਸਿਰਫ, ਤੇ ਗੱਡੀ ਏਦਾਂ ਹੀ ਚਲਾਉਂਦਾ ਆਉਣ ਡਿਆ, ਥੱਕ ਗਿਆ ਚਲਾ ਚਲਾ ਕੇ। ਗੋਲਡਨ ਗੇਟ ਦਾ ਵੀ ਧੰਨਵਾਦ ਆ, ਕਦੇ ਆਇਆ ਕਦੇ।
ਆਪਣੇ ਸ਼ਹਿਰ 'ਚ ਤੇ।
ਹਾਂ, ਲੈ ਵੀ ਪਹੁੰਚ ਗਏ ਆ ਪਿੰਡ, ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਵਾਹਿਗੁਰੂ ਪਿੰਡ ਖਾਪੜ ਖੇੜੀ ਦਾ। ਤੇ ਇੱਥੋਂ ਹੁਣ ਸਮਾਨ ਕੱਢ ਲਈਏ। ਮੇਨ ਹੁਣ ਗੁੜੀਆ ਜੋ ਥੋੜਾ ਸਮਾਨ ਲੈ ਚੱਲਿਆ, ਡਾਈਪਰ ਡੂਪਰ ਬਾਕੀ ਰਹਿਣ ਦੇਣਾ, ਬਾਕੀ ਕੱਲ ਦੇਖਾਂਗੇ ਯਾਰ। ਹੁਣ ਜਿਹੜਾ ਰਾਤ ਦਾ ਲੋੜ ਹੈ ਸਮਾਨ ਦੀ ਉਹਦੇ ਲੈ ਜਾਣਾ ਬਸ। ਕੀ ਗੱਲ ਹੋਈ ਆ?
ਆ ਨੀਂਦ ਬੜੀ ਆਈ।
ਨੀਂਦ ਵੀ ਆਈ ਨਾਲ ਹੋਰ ਕੋਈ ਆਇਆ ਕੀ ਹੈ? ਹੈਂ ਗੋਪੀ, ਗੋਪੀ ਦਾ ਤੇ ਬਹੁਤਾ ਮੰਦਾ ਹਾਲ ਹੀ ਅੱਜ। ਇਹ ਸਮਝੇ ਵੀ ਗੋਪੀ ਨੇ ਇਕੱਲੇ ਨੂੰ ਮਾਰ ਚੁਕਾਇਆ, ਇੱਕ ਮਗਰ ਵਾ ਕਿੱਟ ਤੇ ਇੱਕ ਆ ਟੰਗਿਆ ਹੋਇਆ। ਤੇ ਇੱਧਰ ਵੇਖੋ ਕੀ ਹਾਲ ਕੀ ਬਣ ਡਿਆ ਹੈ। ਚੱਲ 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 ਗਾ। ਭੂਆ ਨੂੰ ਮਿਲ ਜੱਫੀ ਪਾ ਕੇ ਚੱਲ। ਹੈਂ ਓਏ,
ਤੂੰ ਮਿਲਿਆ ਹੈ ਤੂੰ ਦੇ ਤੇਰੀ ਆ।
ਮੈਂ ਤੇ ਮਿਲਣਾ ਹੀ ਆ, ਮੈਂ ਲੰਗਾ ਕੇ ਕਿੱਥੋਂ ਡਿਆ। ਭੂਆ ਜੀ, ਸਤਿ ਸ਼੍ਰੀ ਅਕਾਲ। ਪਹੁੰਚ ਗਏ ਆ ਘਰੇ। ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਨਾਲ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹਾਂਜੀ, ਸੌਂ ਸੌਂ ਸੌਂ।